ਕੀ ਹਾਲ ਆ ਜੀ ਸਾਰੇ ਭਰਾਵਾਂ ਦਾ? ਹੋਰ ਕੀ ਬੰਦਾ ਕਰਦਾ ਬਾਈ? ਲੋ ਬਾਬਿਓ, ਛੱਡਣ ਲੱਗੇ ਆ। ਪੰਜ ਕਬੂਤਰ ਛੱਡਦੇ ਆ ਆਪਾਂ ਯਾਰ, ਤੇ ਵਿਖਾਉਣਾ ਪਰ ਤੁਹਾਨੂੰ ਕਿਹੜੇ ਕਿਹੜੇ ਛੱਡਣੇ ਆਪਾਂ ਪੰਜ। ਬਾਬਿਓ, ਆਹ ਪੰਜ ਕਬੂਤਰ ਛੱਡਣੇ ਆਪਾਂ। ਆ ਨਵਾਂ ਥੋੜਾ ਪਾਸੇ ਬਹਿ ਕੇ ਆਉਂਦਾ, ਇਹਨੂੰ ਵੀ ਬਹਿਨੇ। ਆ ਛੱਡਦੇ ਆ ਘੰਡ ਟੂਸਾਂ ਵਾਲਾ। ਘੰਡ ਟੂਸੇ ਵਾਲਾ। ਆ ਕਾਂਤ ਵਾਲਾ। ਲਓ ਬਾਬਾ, ਛੱਡ ਤੇ ਜਾਨਵਰ ਆਪਾਂ ਪੰਜ ਕੱਢਤੇ ਬਈ। ਵੇਖਦੇ ਆ ਕੀ ਬਣਦਾ ਗਾ। ਆਉਂਦੇ ਟਾਈਮ ਹੋ ਗਿਆ ਸੁਬਾਹ 6:46 ਹੋ ਜਾਂਦੇ। ਚਲੋ ਵੇਖਦੇ ਆ ਫਿਰ ਵੀ ਕਿੰਨੇ ਵਜੇ ਤਾਈਂ ਉੱਡਦੇ ਆ, ਕੀ ਹਿਸਾਬ ਕਿਤਾਬ ਆ, ਫਿਰ ਵਿਖਾਉਣੇ ਆ ਤੁਹਾਨੂੰ। ਆਹ ਫਿਰਦਾ ਬਾਬਿਓ ਕਾਲੇ ਟੂਸਿਆਂ ਦਾ ਨੀਵਾਂ। ਆਹ ਦਾ ਕਾਲੇ ਫੁੰਜੇ ਵਾਲਾ। ਉਹ ਪਰਾਂ ਫਿਰਦੇ ਉੱਚੇ ਕਬੂਤਰ। ਚਲੋ ਜਿਵੇਂ ਜਿਵੇਂ ਆਉਣਗੇ ਵਿਖਾਵਾਂਗੇ ਤੁਹਾਨੂੰ। ਇੱਕ ਆਹ ਆ ਗਿਆ ਕਾਲੇ ਟੂਸਿਆਂ ਵਾਲਾ ਵੀ, ਨਵਾਂ ਛੱਡਿਆ ਆਪਾਂ। ਆਹ ਹੈ ਕਾਲੇ ਫੁੰਜੇ ਵਾਲਾ, ਇਹਦੇ ਉੱਤੇ ਕਾਂਤ ਵਾਲਾ ਫਿਰਦਾ ਗਾ। ਚਲੋ ਵਿਖਾਵਾਂਗੇ ਫਿਰ ਜਿਵੇਂ ਜਿਵੇਂ ਲੋਟ ਆਊਗਾ ਕੰਮ। ਲੋ ਬਾਬਿਓ, ਕੱਲਾ ਫੂੰਜੇ ਵਾਲਾ ਫਿਰਦਾ ਨੀਵਾਂ ਤੇ ਉਹ ਟੂਸਿਆਂ ਵਾਲਾ ਜਾਂਦਾ। ਆ ਟੂਸਿਆਂ ਵਾਲਾ, ਦੋ ਨੀਵੇਂ ਫਿਰਦੇ ਆ। ਇੱਕ ਆ ਫਿਰਦਾ, ਉਹ ਫਿਰਦੇ ਤਿੰਨ, ਉਹ ਫਿਰਦੇ ਉੱਚੇ, ਦੋ ਨੀਵੇਂ ਫਿਰਦੇ ਆ। ਚਲੋ ਮੈਂ ਕਰਾਂ ਖੇਤ ਜਾ ਆਵਾਂ। ਆਹ ਆਉਂਦਾ ਫੂੰਜੇ ਵਾਲਾ, ਇਹ ਵੀ ਨੀਵਾਂ ਫਿਰਦਾ ਅੱਜ। ਦੋ ਨੀਵੇਂ ਫਿਰਦੇ ਆ, ਤਿੰਨ ਉੱਚੇ ਫਿਰਦੇ ਆ। ਚਲੋ ਕਰਾਂ ਮੈਂ ਖੇਤ ਜਾ ਆਵਾਂ, ਨੀਰਾ ਨੂਰਾ ਵੱਢ ਲਿਆਵਾਂ ਤੇ ਫੇਰ ਵਿਖਾਉਣਾ ਤੁਹਾਨੂੰ ਆ ਕੇ ਕਿਹੜੇ ਫਿਰਦੇ ਆ, ਕਿਹੜਾ ਬਹਿ ਗਿਆ। ਆ ਫਿਰਦਾ ਗੰਢ ਟੂਸਿਆਂ ਵਾਲਾ, ਉਹ ਫਿਰਦਾ ਪਰਾਂ ਕੱਲੇ ਟੂਸਿਆਂ ਵਾਲਾ, ਆ ਗਿਆ ਫੂੰਜੇ ਵਾਲਾ, ਇੱਕ ਆਇਆ ਘੰਡ ਟੂਸਿਆਂ ਵਾਲਾ ਨਾਲ ਇਹਦੇ ਕਾਂਤ ਵਾਲਾ ਆ ਬੈਠੀ ਜਾਂਦਾ। ਇਹਦਾ ਟਾਈਮ ਹੋ ਚੱਲਿਆ ਇਹਦਾ ਘੰਡ ਟੂਸਿਆਂ ਵਾਲਾ ਦਾ ਤਾਂ ਕਾਂਤ ਵਾਲਾ ਆ ਘੰਡ ਟੂਸੇ ਵਾਲਾ ਵੀ ਆ ਗਿਆ। ਉਹਦਾ ਟੂਸੇ ਵਾਲਾ ਆਇਆ ਦਾ ਘੰਡ ਟੂਸੇ ਵਾਲਾ ਆ ਗਿਆ ਫੂੰਜੇ ਵਾਲਾ, ਆਹ ਫਿਰਦਾ ਕਾਂਤ ਵਾਲਾ। ਚਲੋ ਵਿਖਾਉਣਾ ਬਾਈ ਤੁਹਾਨੂੰ ਬਾਕੀ। ਕੇਰਾਂ ਦਾ ਪੰਜੇ ਫਿਰਦੇ ਹੈਗੇ, ਮੰਨ ਕੇ ਚੱਲੋ। 8:54 ਹੋ ਗਏ, ਕੇਰਾਂ ਦਾ ਪੰਜੇ ਫਿਰਦੇ ਆਪਣੇ, ਫਿਰ ਵਿਖਾਉਣਾ ਤੁਹਾਨੂੰ। ਲਓ ਬਾਬਿਓ, ਪਹਿਲਾ ਕਬੂਤਰ ਬਹਿ ਗਿਆ ਆਪਣਾ 10 ਛੀ ਤੇ। 10 ਛੀ ਤੇ ਬਹਿ ਗਿਆ ਪਹਿਲਾ ਕਬੂਤਰ ਆਪਣਾ ਟਾਂਗੀ ਤੇ, ਘੰਡ ਟੂਸਿਆਂ ਵਾਲਾ। ਚਲੋ ਇਹਨੂੰ ਲਾਵਾਂ ਤੇ ਫੇਰ ਵਿਖਾਉਣਾ ਤੁਹਾਨੂੰ। ਆ ਫਿਰਦਾ ਆਪਣਾ ਕਾਲੇ ਫੂੰਜੇ ਵਾਲਾ, ਬਾਕੀ ਕਬੂਤਰ ਉੱਚੇ ਹੈਗੇ। ਚਲੋ ਇਹਨੂੰ ਲਾਵਾਂ ਕਰਾਂ, ਫੇਰ ਕਰਦਾ ਤੁਹਾਡੇ ਨਾਲ ਸ਼ੇਅਰ। ਲਓ ਬਾਬਿਓ, ਬਹਿ ਗਿਆ ਸੀ ਕਬੂਤਰ, ਲਾਤਾ ਸੀ ਆਪਾਂ ਤੇ ਗੁੜ ਦੇ ਕੇ ਪਾ ਲਿਆ ਧੁੱਪੇ, ਗੁੜ ਦੇ ਕੇ ਧੁੱਪੇ ਪਾਤਾ ਇਹ। ਲਓ ਬਾਬਿਓ, ਘੰਡ ਟੂਸੇ ਵਾਲਾ ਆਪਣਾ ਬਹਿ ਗਿਆ ਤੇ ਫੂੰਜੇ ਵਾਲਾ ਫਿਰਦਾ ਤੇ ਕਾਂਤ ਵਾਲਾ ਫਿਰਦਾ ਗਾ।
ਤੇ ਆਹ ਹਰੇ ਪੱਲੇ ਵਾਲਾ ਪਤਾ ਨਹੀਂ ਕਿਹਦਾ ਫਿਰਦਾ ਇੱਕ, ਆਹ ਫੂੰਜੇ ਵਾਲਾ ਫਿਰਦਾ ਇੱਕ, ਹਰੇ ਪੱਲੇ ਵਾਲਾ ਪਤਾ ਨਹੀਂ ਕਿਹਦਾ ਬੈਠੀ ਜਾਂਦਾ ਨਾਲ। ਆ ਵੇ ਇਹ ਪਤਾ ਨਹੀਂ ਕਿਹਦਾ ਬੈਠੀ ਜਾਂਦਾ ਗਾ। ਆਹ ਆ ਗਿਆ ਕਾਂਤ ਵਾਲਾ। ਦੋ ਰਹਿ ਗਏ, ਤਿੰਨ ਬਹਿ ਗਏ ਬਈ, ਦੋਵੇਂ ਟੂਸਿਆਂ ਵਾਲਾ ਵੀ ਬਹਿ ਗਿਆ ਸੀਗਾ। ਚਲੋ ਇਹਨੂੰ ਲਾਵਾਂ ਹੁਣ ਮੈਂ, ਫੇਰ ਕਰਦੇ ਸ਼ੇਅਰ। ਲਓ ਬਾਬਿਓ, ਆ ਪਹਿਲਾਂ ਬਹਿ ਗਿਆ ਸੀ ਘੰਡ ਟੂਸਿਆਂ ਵਾਲਾ। ਆਹ ਘੰਡ ਟੂਸੇ ਵਾਲਾ ਹੁਣ 12:08 ਤੇ ਬਹਿ ਗਿਆ। ਕਾਲੇ ਫੂੰਜੇ ਵਾਲਾ ਫਿਰਦਾ ਗਾ ਆਪਣਾ ਤੇ ਕਾਂਤ ਵਾਲਾ ਫਿਰਦਾ, ਤੇ ਇੱਕ ਇਕੱਲੇ ਕਾਲੇ ਟੂਸਿਆਂ ਵਾਲਾ ਛੱਡਿਆ ਸੀਗਾ, ਉਹ ਵੀ ਆਪਣਾ ਪਹਿਲਾਂ ਬਹਿ ਗਿਆ ਸੀ, ਉਹ ਪਾਸੇ ਬਹਿ ਗਿਆ ਸੀ 2 ਘੰਟੇ ਉੱਡ ਕੇ। ਲਓ ਬਾਬਿਓ, ਆ ਵੀ ਕਾਂਤ ਵਾਲਾ ਵੀ ਆ ਕੇ ਬਹਿ ਗਿਆ। ਹੁਣ ਆਪਣਾ ਇੱਕ ਫੂੰਜੇ ਵਾਲਾ ਬਸ ਇੱਕ ਰਹਿ ਗਿਆ ਕਬੂਤਰ। ਆਹ ਕਾਂਤ ਵਾਲਾ ਵੀ ਬਹਿ ਗਿਆ ਆ ਕੇ 12:40 ਤੇ। ਫੂੰਜੇ ਵਾਲਾ ਆਪਣਾ ਹੋ ਜਾਂਦਾ। ਚਲੋ ਜਦੋਂ ਬੈਠੂ ਵਿਖਾਵਾਂਗੇ। ਲਓ ਬਾਬਿਓ, ਕਾਂਤ ਵਾਲਾ ਵੀ ਲਾ ਲਿਆ ਆਪਾਂ, 12:40 ਤੇ ਬਹਿ ਗਿਆ ਸੀ ਇਹ। ਤੇ ਚਲੋ ਧਰਦੇ ਇਹਨਾਂ ਨੂੰ ਪਾਣੀ ਪੂਣੀ। ਇੱਕ ਕਾਲੇ ਪੂੰਝ ਵਾਲਾ ਫਿਰਦਾ ਆਪਣਾ ਬਸ ਇਕੱਲਾ, ਤੇ ਜਦੋਂ ਉਹ ਵੀ ਬਹਿ ਗਿਆ ਵਿਖਾਵਾਂਗੇ ਤੁਹਾਨੂੰ ਫਿਰ। ਉਹਨੇ ਮੈਂ ਧਰਦਾ ਪਾਣੀ ਪੂਣੀ ਇਹਨਾਂ ਨੂੰ। ਆਹ ਆਉਂਦਾ ਬਾਬਿਓ ਫੂੰਜੇ ਵਾਲਾ, ਇੱਕ ਹਰੇ ਪੱਲੇ ਵਾਲਾ ਪਤਾ ਨਹੀਂ ਕਿਹਦਾ ਫਿਰਦਾ, ਨਾਲ ਹੀ ਬੈਠੀ ਜਾਂਦਾ। ਆ ਜਾਂਦਾ ਫੂੰਜੇ ਵਾਲਾ, ਇੱਕ ਹਰੇ ਪੱਲੇ ਵਾਲਾ ਪਤਾ ਨਹੀਂ ਕਿਹਦਾ। ਲਓ ਬਾਬਿਓ, ਕਾਲੇ ਫੂੰਜੇ ਵਾਲਾ ਫਿਰਦਾ ਹੋਵੇ ਆਪਣਾ। ਤੇ ਟਾਈਮ ਹੋ ਗਿਆ 1:07। ਆਹ ਫਿਰਦਾ ਕਾਲੇ ਫੂੰਜੇ ਵਾਲਾ ਆਪਣਾ, ਕੱਲਾ ਰਹਿ ਗਿਆ। ਆਉਂਦਾ ਇੱਕ ਹੀ ਰਹਿ ਗਿਆ, ਬਾਕੀ ਬਹਿ ਗਏ ਕਬੂਤਰ ਆਪਣੇ ਸਾਰੇ। ਇਹੀ ਫਿਰਦਾ ਕੱਲਾ। 1:07 ਹੋਏ। ਇੱਧਰ ਪਾਣੀ ਪੂਣੀ ਇਹਨਾਂ ਨੂੰ ਧਰਤਾ ਤੇ ਬਦਾਮ ਬਦੂਮ ਪਾਉਣੇ ਇਹਨਾਂ ਨੂੰ, ਜਾਨਵਰਾਂ ਨੂੰ ਆਪਣਿਆਂ ਨੂੰ ਕੱਟ ਕੇ। ਤੇ ਜਦੋਂ ਬਹਿੰਦਾ ਫਿਰ ਤੁਹਾਨੂੰ ਦੱਸਦਾ ਵੀ ਕਿੰਨੇ ਵਜੇ ਬਹਿੰਦਾ ਗਾ। ਲਓ ਬਾਬਿਓ, ਬਹਿ ਗਿਆ ਆਪਣਾ ਕਾਲੇ ਫੂੰਜੇ ਵਾਲਾ। ਤੇ ਇਹ ਬੈਠਾ ਹੈਗਾ ਬਈ 1:20 ਮਿੰਟਾਂ ਤੇ ਬਹਿ ਗਿਆ ਇਹ। 1:20 ਮਿੰਟਾਂ ਤੇ ਕਾਲੇ ਪੂੰਝ ਵਾਲਾ ਵੀ ਆਪਣਾ ਬਹਿ ਗਿਆ। ਆਪਣੇ ਸਾਰੇ ਕਬੂਤਰ ਬਹਿ ਗਏ ਬਈ ਅੱਜ। ਅੱਜ ਵਧੀਆ ਉੱਡ ਗਿਆ ਕਬੂਤਰ ਇਹ ਆਪਣਾ। ਚਲੋ ਬਾਕੀ ਲਾਹੁਣੇ ਲਾਹੁਣੇ ਆ ਤੇ ਪਾਉਣੇ ਆ, ਮੰਨ ਕੇ ਚੱਲ ਬਦਾਮ ਬਦੂਮ ਦੂਜਿਆਂ ਨੂੰ, ਜਿਹੜੇ ਪਹਿਲਾਂ ਬੈਠੇ ਸੀ ਇਹਨੂੰ ਵੀ ਪਾਵਾਂਗੇ ਫਿਰ। ਲਓ ਬਾਬਿਓ, ਤਾੜ ਲਿਆ ਸੀ ਪੂੰਝ ਵਾਲਾ ਵੀ ਆਪਾਂ। ਇਹ ਤਾਂ ਵਾਲੇ ਨੂੰ ਬਦਾਮ ਧਰ ਛੱਡਿਆ, ਘੰਟੇ ਟੂਸਲ ਨੂੰ, ਲਾਲ ਚੀਨੀ ਨੂੰ ਧਰ ਦਿਆਂਗੇ, ਤੋਂ ਬਾਅਦ ਪੂੰਝੇ ਨੂੰ ਧਰ ਦਿਆਂਗੇ। ਘੰਟੇ ਟੂਸਿਆਂ ਨੂੰ ਖਵਾ ਕੇ ਬਦਾਮ ਅੰਦਰ ਛੱਡਤਾ। ਬਾਕੀ ਬਈ ਬਦਾਮ ਬਦੂਮ ਪਾਤੇ ਇਹਨਾਂ ਨੂੰ ਤੇ ਕਬੂਤਰ ਆਪਾਂ ਛੱਡਤੇ ਖੁੱਡਿਆਂ 'ਚ, ਦਾਣੇ ਦੂਣੇ ਪਾ ਛੱਡੇ ਹੈਗੇ। ਤੇ ਇਧਰੋਂ ਕਾਲੇ ਟੂਸਿਆਂ ਵਾਲਾ ਵੀ ਆ ਗਿਆ ਸੀ ਆਪਣਾ, ਇੱਕ ਰਹਿੰਦਾ ਸੀਗਾ ਜਿਹੜਾ, ਇਹਨੂੰ ਗੁੜ ਗੁੜ ਦੇ ਕੇ ਪਾਤਾ ਧੁੱਪੇ ਕੇਰਾਂ। ਤੇ ਫਿਰ ਇਹਨੂੰ ਵੀ ਪਾਵਾਂਗੇ, ਮੰਨ ਕੇ ਚੱਲੋ ਵੀ ਬਦਾਮ ਬਦੂਮ। ਕੇਰਾਂ ਸਾਰੇ ਪੂਰੇ ਹੋ ਗਏ ਆਪਣੇ ਕਬੂਤਰ। ਤੇ ਬਾਕੀ ਫਿਰ ਕਰਦੇ ਹਾਂ ਸ਼ੇਅਰ ਤੁਹਾਡੇ ਨਾਲ ਬਾਅਦ ਚ। ਲਓ ਬਾਬਿਓ, ਇਹਨੂੰ ਵੀ ਛਾਵੇਂ ਛੱਡਤਾ ਸੀਗਾ ਤੇ ਪਾਣੀ ਪੂਣੀ ਪਿਆ ਤਾ ਇਹਨੂੰ, ਬਸ ਛੱਡਦੇ ਹਾਂ ਖੁੱਡੇ 'ਚ, ਦਾਣੇ ਦੂਣੇ ਚੁਗ ਲੂਗਾ ਤੇ ਫਿਰ ਇਹਨੂੰ ਲੱਗ ਜਾਂਗੇ ਆਪਾਂ ਪਾਉਣ ਬਦਾਮ, ਮੰਨ ਕੇ ਚੱਲੋ। ਬਸ ਬਈ ਆਹੀ ਸੀਗਾ ਅੱਜ ਦਾ ਵਲੌਗ ਤੇ ਮਿਲਦੇ ਹਾਂ ਨੈਕਸਟ ਵਲੌਗ 'ਚ। ਤੇ ਚੈਨਲ ਨੂੰ ਬਈ ਆਪਣੇ ਨੂੰ ਕਰ ਲਓ ਸਬਸਕ੍ਰਾਈਬ। ਬਾਕੀ ਤੁਹਾਨੂੰ ਆਪਾਂ ਦੱਸਿਆ ਹੀ ਹੈ ਵੀ ਜਿੱਦੇ ਆਪਣੇ 10,000 ਹੋ ਗਏ ਸਬਸਕ੍ਰਾਈਬਰ, ਉਦੋਂ ਆਪਾਂ ਬਈ ਪੰਜ ਜੋੜੇ ਦੇਵਾਂਗੇ, ਮੰਨ ਕੇ ਚੱਲੋ ਆਪਣੇ ਕਬੂਤਰਾਂ ਦੇ ਪੱਠੇ ਪੁੱਠੀਆਂ। ਤੇ ਕਰ ਲਓ ਬਈ ਚੈਨਲ ਨੂੰ ਆਪਣੇ ਸਬਸਕ੍ਰਾਈਬ। ਮਿਲਦੇ ਹਾਂ ਜੀ ਨੈਕਸਟ ਵੀਡੀਓ ਨਾਲ। ਧੰਨਵਾਦ। ਐਂ ਸਪੋਰਟ ਕਰਿਆ ਕਰੋ ਸਾਰੇ ਭਰਾ। ਓਕੇ ਜੀ, ਬਾਏ ਬਾਏ ਸਾਰੇ ਭਰਾਵਾਂ ਨੂੰ। ਲਓ ਬਾਬਿਓ, ਮੈਂ ਵੀ ਇੱਕ ਸਪੈਸ਼ਲ ਕਲਿੱਪ ਕਰ ਦਈਏ ਐਡ। ਬਾਜੀ ਦਾ ਪੁੱਛਦੇ ਸੀ ਤੁਸੀਂ ਆਪਣੇ ਪਿੰਡ ਵਾਲੀ ਦਾ, ਉਹ ਬਾਜੀ ਬਈ ਹੁਣ ਆਪਾਂ ਕਰਾਉਣੀ ਹੈਗੀ। 3200 ਰੁਪਏ ਮੋਢਾ ਦਾ, 60 ਆਪਾਂ ਕਬੂਤਰ ਐਂਟਰ ਕਰਨੇ ਆ ਉਹ 'ਚ। ਤੇ ਪਹਿਲੇ ਨੂੰ ਹੈਗੀ ਆ 1500 ਦੀ ਜਿੱਤ ਤੇ ਪਲੱਸ ਫਰਿੱਜ, ਦੂਜੇ ਨੂੰ ਹੈਗਾ 1000 ਦੀ ਜਿੱਤ ਤੇ ਪਲੱਸ ਕੂਲਰ, ਤੇ ਤੀਜੇ ਨੂੰ ਹੈਗੀ ਆ 500 ਦੀ ਜਿੱਤ ਤੇ ਪਲੱਸ ਪੱਖਾ, ਚੌਥੇ ਨੂੰ ਵੀ ਆਪਾਂ ਇਕੱਲਾ ਪੱਖਾ ਦੇਣਾ ਗਾ।
ਬਾਜੀ ਵਧੀਆ ਪੂਰੀ ਇਨਸਾਫ ਦੀ ਇੱਕ ਨੰਬਰ ਕਰਾਉਣੀ ਆ ਆਪਾਂ ਐਤਕੀ। ਹੁਣ ਆਹ ਬਾਜੀ ਆਪਾਂ ਕਰਾਉਣੀ ਆ, ਡੇਟ ਹੈਗੀ 20 ਮਈ। ਆਪਣਾ ਨੰਬਰ ਦਿੱਤਾ, ਸੰਪਰਕ ਕਰ ਲਿਓ ਬਈ। ਜਦੋਂ 60 ਹੋ ਗਏ, ਆਪਾਂ ਨਾਲ ਦੀ ਨਾਲ ਕਾਪੀ ਕਰ ਦੇਣੀ ਬੰਦ, ਤੇ ਜਿਹਨੇ ਲਿਖਾਉਣੇ ਆ ਮੇਰੇ ਨਾਲ ਸੰਪਰਕ ਕਰ ਲਿਓ ਬਈ। ਓਕੇ, ਧੰਨਵਾਦ। ਬਾਈ ਤੁਸੀਂ ਪੁੱਛੀ ਜਾਂਦੇ, ਮੈਂ ਵੀ ਚੱਲ ਤੁਹਾਨੂੰ ਦੱਸ ਦਈਏ। ਚੈਨਲ ਨੂੰ ਕਰ ਲਿਓ ਬਈ ਆਪਣੇ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਚੱਕ ਦਿਆ ਕਰੋ ਫੱਟੇ, ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਮੈਂ ਵੀ ਚੱਲ ਪੋਸਟਰ ਵੀ ਐਡ ਕਰ ਦੂੰਗਾ ਇਹ 'ਚ, ਮੰਨ ਕੇ ਚੱਲੋ, ਤੇ ਬਾਕੀ ਫੋਨ ਫੋਨ ਕਰ ਲਿਆ ਕਰੋ ਆਪਾਂ ਨੂੰ, ਕੋਈ ਚੱਕਰ ਨਹੀਂ। ਜਿਹੜੇ ਭਰਾ ਨੇ ਕੁਛ ਵੀ ਪੁੱਛਣਾ ਹੈਗਾ, ਜਦੋਂ ਮਰਜ਼ੀ, ਕੋਈ ਚੱਕਰ ਨਹੀਂ। ਓਕੇ ਜੀ, ਧੰਨਵਾਦ। ਬਾਈ ਦੱਸਣਾ ਸੀ ਤੁਹਾਨੂੰ, ਅਪਡੇਟ ਦੇਣੀ ਸੀਗੀ, ਦੇਤੀ, ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।